ਅੱਜ ਜਿਹੜਾ ਤੁਹਾਨੂੰ ਘਰ ਦਿਖਾਉਣ ਜਾ ਰਹੇ ਹਾਂ ਜੀ, ਸਾਢੇ ਸੱਤ ਵਿਸਵੇ ਦੇ ਇਹ ਵਿੱਚ ਬਣਿਆ ਹੋਇਆ ਹੈ। ਗੇਟ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ ਵੀਡੀਓ। ਸਟਾਰਟਿੰਗ ਦੇ ਵਿੱਚ ਸਪੇਸ ਹੈ ਜੀ, ਤੁਸੀਂ ਦੇਖ ਸਕਦੇ ਹੋ, ਤੇ ਅੱਗੇ ਜਾ ਕੇ ਤੁਹਾਨੂੰ ਕੱਪੜਿਆਂ ਵਾਲੀ ਮਸ਼ੀਨ ਰੱਖਣ ਵਾਸਤੇ ਜਗ੍ਹਾ ਦੇਖਣ ਨੂੰ ਮਿਲੂਗੀ। ਵਾਸ਼ ਬੇਸਿਨ ਲੱਗਿਆ ਹੋਇਆ ਹੈ ਤੇ ਨਾਲ ਹੀ ਵਾਸ਼ਰੂਮ ਬਣੇ ਹੋਏ ਨੇ। ਪੱਕਾ ਵਿਹੜਾ ਹੈ ਜੀ, ਜੋੜੀਆਂ ਲੱਗੀਆਂ ਹੋਈਆਂ ਨੇ। ਤੇ ਬਾਕੀ ਵੀਰ ਹੋਰਾਂ ਨੇ ਦਿਖਾਇਆ ਹੋਇਆ ਕਿ ਕੋਠੀ ਦੇ ਨਾਲ ਨਾਲ ਥਾਂ ਵੀ ਛੱਡਿਆ ਹੋਇਆ ਹੈਗਾ। ਤੇ ਅੱਗੇ ਜਾ ਕੇ ਤੁਸੀਂ ਜਦੋਂ ਦੇਖੋਗੇ ਤਾਂ ਉੱਥੇ ਇੱਕ ਪਾਸੇ 'ਚ ਇਹਨਾਂ ਨੇ ਸਬਜ਼ੀ ਲਾਉਣ ਵਾਸਤੇ ਥਾਂ ਛੱਡਿਆ ਹੋਇਆ। ਜਿਵੇਂ ਆਪਾਂ ਘਰਾਂ ਦੇ ਵਿੱਚ ਸਬਜ਼ੀਆਂ ਲਾ ਲੈਂਦੇ, ਤੇ ਇਹਨਾਂ ਵੀਰਾਂ ਨੇ ਇੱਕ ਸਾਈਡ ਦੇ ਉੱਤੇ ਥਾਂ ਛੱਡਿਆ ਸਬਜ਼ੀ ਲਾਉਣ ਵਾਸਤੇ। ਤੇ ਨਾਲ ਹੀ ਜਦੋਂ ਤੁਸੀਂ ਦੇਖੋਗੇ ਤਾਂ ਸਟੋਰ ਰੂਮ ਤੁਹਾਨੂੰ ਦੇਖਣ ਨੂੰ ਮਿਲੂਗਾ। ਇਧਰਲੀ ਸਾਈਡ ਸਟੋਰ ਰੂਮ ਵੀ ਬਣਿਆ ਹੋਇਆ ਜੀ, ਇਹ ਵੀ ਵੀਰ ਹੋਰ ਦਿਖਾਉਣਗੇ ਵੀਡੀਓ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਜੋੜੀਆਂ ਵਗੈਰਾ ਦਾ ਸਾਰਾ ਕੰਮ ਹੋਇਆ ਜੀ, ਕੋਠੀ ਕੰਪਲੀਟ ਮਿਲੂਗੀ ਤੁਹਾਨੂੰ ਦੇਖਣ ਨੂੰ। ਦੇਖੋ ਜੀ ਕਿੰਨਾ ਵਧੀਆ ਸਟੋਰ ਰੂਮ ਹੈ, ਨਾ ਹੀ ਕਿਸੇ ਨੂੰ ਪਤਾ ਨਹੀਂ ਲੱਗਦਾ। ਸਾਈਡ ਤੇ ਤੁਸੀਂ ਜਿੰਨਾ ਮਰਜ਼ੀ ਸਮਾਨ ਇਹਦੇ ਵਿੱਚ ਰੱਖੀ ਚੱਲੋ ਜੀ, ਤੇ ਖਿਲਾਰਾ ਜਿਹਾ ਨਹੀਂ ਪੈਂਦਾ ਹੈਗਾ। ਦੇਖੋ ਕਿੰਨਾ ਵਧੀਆ ਵੀਰ ਨੇ ਸਬਜ਼ੀ ਲਾਉਣ ਨੂੰ ਥਾਂ ਰੱਖਿਆ ਹੋਇਆ, ਤੇ ਕੋਠੀ ਦੇ ਨਾਲ ਹੈ ਜਿਹੜਾ ਥਾਂ ਰੱਖਿਆ ਹੋਇਆ, ਸਪੇਸ ਰੱਖਿਆ ਹੋਇਆ ਕੋਠੀ ਦੇ ਨਾਲ ਨਾਲ, ਇਹ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ ਘਰ ਹੈ। ਇਹ ਹੈਗਾ ਜੀ ਪਿੰਡ ਬੋੜਾਵਾਲ, ਮਾਨਸਾ ਭਿੱਖੀ ਰੋਡ ਤੇ ਹੈ ਜੀ ਪਿੰਡ। ਹੁਣ ਤੁਹਾਨੂੰ ਕੋਠੀ ਦੇ ਅੰਦਰ ਲੈ ਕੇ ਚੱਲਦੇ ਹਾਂ ਆਪਾਂ। ਤੁਸੀਂ ਅੰਦਰ ਜਾ ਕੇ ਦੇਖੋਗੇ ਤਾਂ ਤੁਹਾਨੂੰ ਦੇਖਣ ਨੂੰ ਮਿਲੂਗਾ ਕਿ ਪੱਥਰ ਲੱਗਿਆ ਹੋਇਆ ਜੀ। ਇੱਕ ਡਰਾਇੰਗ ਰੂਮ ਹੈ ਜੀ, ਉਹ ਵੀ ਵਧੀਆ ਬਣਿਆ। ਸਾਰੀ ਰਸੋਈ ਤਿਆਰ ਹੈ। ਇਹ ਵੀਰ ਹੋਰ ਰਸੋਈ ਵੀ ਦਿਖਾਉਣਗੇ, ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਤੇ ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੈ ਇਸ ਵੀਰ ਨੇ, ਜੋੜੀਆਂ ਵਗੈਰਾ ਦਾ ਕੰਮ, ਲਾਈਟ ਦਾ ਕੰਮ ਤੇ ਪੱਥਰ ਵਗੈਰਾ, ਤੇ ਹੋਰ ਵੀ ਬਹੁਤ ਸੋਹਣਾ ਘਰ ਇਹਨਾਂ ਨੇ ਬਣਾ ਰੱਖਿਆ ਜੀ। ਬਸ ਤੁਸੀਂ ਜਾ ਕੇ ਬੈਠ ਕੇ ਡੀਲ ਹੀ ਕਰਨੀ ਹੈ, ਕਿਉਂਕਿ ਘਰ ਤਾਂ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ। ਬਹੁਤ ਸੋਹਣੀ ਵੀਡੀਓ ਬਣਾ ਕੇ ਭੇਜੀ ਹੋਈ ਹੈ, ਜਿਹਦੇ ਨਾਲ ਤੁਹਾਨੂੰ ਜਾ ਕੇ ਵੀ ਦੇਖਣ ਦੀ ਜ਼ਰੂਰਤ ਨਹੀਂ ਪੈਣੀ। ਬਸ ਤੁਸੀਂ ਜਾ ਕੇ ਮਾਲਕ ਨਾਲ ਹੀ ਗੱਲ ਕਰੋਗੇ। ਤੇ ਦੋ ਤੁਹਾਨੂੰ ਕਮਰੇ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਤੁਸੀਂ ਰਸੋਈ ਚੈੱਕ ਕਰ ਸਕਦੇ ਹੋ ਜੀ। ਰਸੋਈ ਵਧੀਆ ਤਿਆਰ ਕੀਤੀ ਹੋਈ ਹੈ, ਬਹੁਤ ਸੋਹਣੀ ਰਸੋਈ ਤਿਆਰ ਕੀਤੀ ਹੋਈ ਹੈ ਜੀ। ਬਾਰੀਆਂ ਵਗੈਰਾ, ਪੱਥਰ ਵਗੈਰਾ ਤੇ ਪਾਣੀ ਵਗੈਰਾ ਸਾਰਾ ਕੁਝ ਇਹਦੇ ਵਿੱਚ ਸੁਵਿਧਾ ਹੈਗੀ ਹੈਗੀ। ਤੁਸੀਂ ਦੇਖ ਸਕਦੇ ਹੋ ਸਾਰੀ ਰਸੋਈ ਵਧੀਆ ਬਹੁਤ ਸੋਹਣੇ ਤਰੀਕੇ ਨਾਲ ਤਿਆਰ ਕੀਤੀ ਹੋਈ ਹੈਗੀ। ਤੇ ਅੱਗੇ ਤੁਸੀਂ ਜਾ ਕੇ ਦੇਖੋਗੇ ਤਾਂ ਪੌੜੀਆਂ ਤੁਸੀਂ ਦੇਖ ਸਕਦੇ ਹੋ ਜੀ, ਗ੍ਰਿਲ ਵਗੈਰਾ ਲਾ ਰੱਖੀ ਹੈ। ਪੌੜੀਆਂ ਤੇ ਵੀ ਵਧੀਆ ਪੱਥਰ ਲਾਇਆ ਹੋਇਆ ਵੀਰ ਹੋਣਾਂ ਨੇ, ਤੁਸੀਂ ਦੇਖ ਸਕਦੇ ਹੋਗੇ। ਤੇ ਅਗਲੀ ਸਾਈਡ ਜੋ ਤੁਸੀਂ ਦੇਖੋਗੇ ਜਾ ਕੇ ਤੁਹਾਨੂੰ ਦੋ ਰੂਮ ਦੇਖਣ ਨੂੰ ਮਿਲਣਗੇ। ਬੈੱਡਰੂਮ ਦੇਖੋ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ, ਤੇ ਕੈਮਰਾ ਸਿਸਟਮ ਲਾ ਰੱਖਿਆ ਨਾ ਵੀਰਾਂ ਨੇ ਜੀ। ਤੁਸੀਂ ਘਰ ਬੈਠੇ ਅੰਦਰ ਹੀ ਸਾਰਾ ਕੁਝ, ਮਤਲਬ ਬਾਹਰ ਦਾ ਵਿਊ ਦੇਖ ਸਕਦੇ ਹੋਗੇ, ਅੰਦਰ ਬੈਠੇ ਹੀ ਤੁਸੀਂ ਦੇਖ ਸਕਦੇ ਹੋ। ਕੈਮਰਾ ਸਿਸਟਮ ਵਗੈਰਾ ਤੁਹਾਨੂੰ ਦੇਖਣ ਨੂੰ ਮਿਲੂਗਾ ਲੱਗਿਆ ਹੋਇਆ, ਤੇ ਤੁਸੀਂ ਵੀਡੀਓ 'ਚ ਵੀ ਚੈੱਕ ਕਰ ਸਕਦੇ ਹੋਗੇ। ਤੇ ਬਾਕੀ ਤੁਸੀਂ ਅੱਗੇ ਜਾ ਕੇ ਦੇਖੋਗੇ ਤਾਂ ਇਹਨਾਂ ਵੀਰਾਂ ਨੇ ਰੂਮ ਵੀ ਨੇ ਜਿਹੜੇ ਬਹੁਤ ਸੋਹਣੇ ਬਣਾ ਰੱਖੇ ਨੇਗੇ। ਇਹਨਾਂ ਦੇ ਵਿੱਚ ਵੀ ਤੁਸੀਂ ਤੁਹਾਨੂੰ ਕੋਈ ਵੀ ਕਮੀ ਦੇਖਣ ਨੂੰ ਨਹੀਂ ਮਿਲੂਗੀ, ਤੇ ਸਾਰਾ ਕੁਝ ਓਕੇ ਹੈ ਇਹ ਜੀ। ਤੇ ਅੱਗੇ ਤੁਸੀਂ ਜਾ ਕੇ ਦੇਖ ਸਕਦੇ ਹੋ ਵਧੀਆ ਲੋਬੀ ਬਣੀ ਹੋਈ ਹੈ ਜੀ। ਤੇ ਨਾਲ ਹੀ ਤੁਸੀਂ ਸਾਹਮਣੇ ਦੇਖ ਸਕਦੇ ਹੋਗੇ ਕੋਠੀ ਦੇ ਵਿੱਚ ਵੀ ਵਾਸ਼ਰੂਮ ਬਣਿਆ ਹੋਇਆ ਜੀ। ਕੋਠੀ ਦੇ ਵਿੱਚ ਵੀ ਬਹੁਤ ਸੋਹਣਾ ਵਾਸ਼ਰੂਮ ਤਿਆਰ ਕੀਤਾ ਹੋਇਆ ਹੈਗਾ, ਤੇ ਤੁਹਾਨੂੰ ਬਾਹਰ ਵੀ ਦੇਖਣ ਨੂੰ ਮਿਲਣਗੇ ਤੇ ਤੁਸੀਂ ਅੰਦਰ ਵੀ ਦੇਖ ਸਕਦੇ ਹੋਗੇ। ਅੰਦਰ ਵੀ ਬਹੁਤ ਸੋਹਣਾ ਤੇ ਬਾਹਰ ਵੀ ਵਧੀਆ ਬਣੇ ਹੋਏ ਨੇ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ ਕੈਮਰਾ ਸਿਸਟਮ ਵੀ ਲੱਗੇ, ਦੋ ਵਾਸ਼ਰੂਮ ਨੇ ਜੀ ਇਹਦੇ ਵਿੱਚ, ਦੋ ਬੈੱਡਰੂਮ ਬਣੇ ਹੋਏ ਨੇ, ਇੱਕ ਰਸੋਈ ਬਣੀ ਹੋਈ ਹੈ, ਵਧੀਆ ਲੋਬੀ ਹੈ ਜੀ। ਤੇ ਬਾਕੀ ਜੋੜੀਆਂ ਵਗੈਰਾ ਦਾ ਸਾਰਾ ਕੰਮ ਹੋਇਆ, ਸਾਰਾ ਵਰਕ ਹੋਇਆ ਕੋਠੀ ਤੇ ਜੀ, ਬਸ ਤੁਸੀਂ ਜਾ ਕੇ ਡੀਲ ਹੀ ਕਰਨੀ ਹੈਗੀ। ਤੇ ਜੇਕਰ ਆਪਾਂ ਰੇਟ ਦੀ ਗੱਲ ਕਰੀਏ ਤਾਂ ਰੇਟ ਰੱਖੇ ਗਿਆ ਜੀ ਪੱਚੀ ਲੱਖ ਰੁਪਏ, ਪੱਚੀ ਲੱਖ ਰੁਪਇਆ ਕੋਠੀ ਦੀ ਡਿਮਾਂਡ ਰੱਖੀ ਹੈ। ਬਾਕੀ ਵੀਰ ਹੋਰੇ ਮਾਨਤਾਨ ਮੌਕੇ ਤੇ ਕਰ ਦੇਣਗੇ। ਜਦੋਂ ਵੀ ਤੁਸੀਂ ਕੋਠੀ ਖਰੀਦਣ ਜਾਓਗੇ, ਬੈਠ ਕੇ ਗੱਲਬਾਤ ਕਰੋਗੇ ਵੀਰ ਹੋਰਾਂ ਨਾਲ, ਤਾਂ ਮਾਨਤਾਨ ਤੁਹਾਡਾ ਮੌਕੇ ਤੇ ਕੀਤਾ ਜਾਊਗਾ ਜੀ। ਤੇ ਬਾਕੀ ਕੋਠੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ, ਸਾਰਾ ਕੰਮ ਹੋਇਆ, ਪੱਥਰ ਵਗੈਰਾ, ਲਾਈਟ ਵਗੈਰਾ ਤੇ ਜੋੜੀਆਂ ਦਾ ਤੇ ਹੋਰ ਸਾਰਾ ਵਿਹੜਾ ਵੂੜਾ ਪੱਕਾ ਜੀ। ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮੀ ਦੇਖਣ ਨੂੰ ਨਹੀਂ ਮਿਲੂਗੀ, ਬਸ ਤੁਸੀਂ ਜਾ ਕੇ ਡੀਲ ਹੀ ਕਰਨੀ ਹੈ ਮਾਲਕ ਵੀਰ ਦੇ ਨਾਲ। ਪੱਚੀ ਲੱਖ ਰੁਪਇਆ ਡਿਮਾਂਡ ਰੱਖੀ ਹੈ, ਬਾਕੀ ਮਾਨਤਾਨ ਮੌਕੇ ਤੇ ਹੋ ਜੂਗਾ। ਤੇ ਲੋਕੇਸ਼ਨ ਇੱਕ ਵਾਰ ਫੇਰ ਨੋਟ ਕਰ ਲਓ, ਇਹ ਹੈਗਾ ਜੀ ਪਿੰਡ ਬੋੜਾ ਬਾਲ ਮਾਨਸਾ ਭਿੱਖੀ ਰੋਡ ਤੇ ਹੈ ਜੀ ਇਹ ਪਿੰਡ। ਤੇ ਬਾਕੀ ਮਾਲਕ ਵੀਰਾਂ ਦਾ ਨੰਬਰ ਹੈ ਜਿਹੜਾ ਉਹ ਵੀ ਤੁਹਾਨੂੰ ਦੱਸਾਂਗੇ, ਤੁਸੀਂ ਨੋਟ ਕਰ ਲਓ ਜੀ। ਇਹ ਨੰਬਰ ਤੇ ਤੁਸੀਂ ਕਾਲ ਕਰਕੇ ਘਰ ਖਰੀਦ ਸਕਦੇ ਹੋ, ਅਠਾਨਵੇਂ ਸੱਤ ਸੌ ਅੱਸੀ ਛਿਆਨਵੇਂ ਛੇ ਸੌ ਨੌ, ਅਠਾਨਵੇਂ ਸੱਤ ਸੌ ਅੱਸੀ ਛਿਆਨਵੇਂ ਛੇ ਸੌ ਨੌ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਘਰ ਹੈ ਜਿਹੜਾ ਖਰੀਦ ਸਕਦੇ ਹੋ।
ਲਓ ਜੀ, ਅਗਲੇ ਘਰ ਦੀ ਵੀਡੀਓ ਸਟਾਰਟ ਕਰ ਚੁੱਕੇ ਹਾਂ ਜੀ। ਇਹ ਘਰ ਡਬਲ ਸਟੋਰੀ ਘਰ ਵਿਕਾਊ ਆਇਆ ਜੀ ਆਪਣੇ ਕੋਲੇ, ਛੇ ਮਰਲੇ ਜਗ੍ਹਾ ਵਿੱਚ ਕੁੱਲ ਬਣਿਆ ਹੋਇਆ ਜੀ। ਇਹ ਵੀ ਘਰ ਫੁੱਲ ਤਿਆਰ, ਫੁੱਲ ਕੰਪਲੀਟ ਮਿਲੂਗਾ ਜੀ। ਸਾਰਾ ਪੱਥਰ ਵਗੈਰਾ ਲੱਗਿਆ ਹੋਇਆ। ਬਾਕੀ ਤੁਹਾਨੂੰ ਸਾਰਾ ਆਪਾਂ ਘਰ ਅੰਦਰੋਂ ਬਾਹਰੋਂ ਚੈੱਕ ਕਰਵਾ ਦਿੰਦੇ ਆ ਜੀ। ਲਾਈਟਿੰਗ ਵਗੈਰਾ ਦਾ ਸਾਰਾ ਪ੍ਰਬੰਧ ਹੈ ਜੀ। ਕਮਰੇ ਬਿਲਕੁਲ ਸਾਫ਼ ਸੁਥਰੇ, ਵਧੀਆ ਕਲੀਨ, ਸਾਰਾ A to Z ਚੀਜ਼ਾਂ ਦੀ ਸਹੂਲਤ ਤੁਹਾਨੂੰ ਇਹ ਘਰ ਦੇ ਵਿੱਚ ਦੇਖਣ ਨੂੰ ਮਿਲ ਜੂਗੀ ਜੀ। ਗੱਲ ਕਰੀਏ ਤਾਂ ਜੀ ਆਪਾਂ ਵਧੀਆ ਛੇ ਮਰਲੇ ਜਗ੍ਹਾ ਦੇ ਵਿੱਚ ਇਹ ਬਣਿਆ ਹੋਇਆ ਜੀ। ਫਸਟ ਫਲੋਰ ਦੀ ਆਪਾਂ ਗੱਲ ਕਰੀਏ ਤਾਂ ਤੁਹਾਨੂੰ ਤਿੰਨ ਰੂਮ ਦੇਖਣ ਨੂੰ ਮਿਲ ਜਾਣਗੇ ਜੀ, ਤੇ ਕਿਚਨ ਦੇਖਣ ਨੂੰ ਮਿਲ ਜੂਗਾ ਜੀ, ਸਟੋਰ ਰੂਮ ਦੇਖਣ ਨੂੰ ਮਿਲ ਜੂਗਾ, ਉਸੇ ਤਰ੍ਹਾਂ ਹੀ ਇੱਕ ਲੌਬੀ ਦੇਖਣ ਨੂੰ ਮਿਲ ਜੂ। ਉਸੇ ਤਰ੍ਹਾਂ ਹੀ ਦੋਨੇ ਚੀਜ਼ਾਂ ਜੀ ਸੈਕੰਡ ਫਲੋਰ ਦੇ ਉੱਪਰ ਵੀ ਮਿਲਣਗੀਆਂ। ਸੈਕੰਡ ਫਲੋਰ ਦੇ ਉੱਪਰ ਵੀ ਤੁਹਾਨੂੰ ਤਿੰਨ ਕਮਰੇ, ਕਿਚਨ, ਸਟੋਰ ਏਰੀਆ ਹਨਾ ਜੀ, ਤੇ ਲੌਬੀ ਵਗੈਰਾ, ਸਾਰਾ ਖੁੱਲਾ ਡੁੱਲਾ ਏਰੀਆ ਉੱਪਰ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ ਜੀ। ਵਧੀਆ ਗੱਲਬਾਤ ਹੈ ਜੀ, ਸਾਰੀ ਸਹੂਲਤ ਮਿਲ ਜੂ, ਵਧੀਆ ਲੋਕੇਸ਼ਨ ਦੇ ਉੱਪਰ ਹੈ ਜੀ। ਲੋਕੇਸ਼ਨ ਦੀ ਗੱਲ ਕਰੀਏ ਤਾਂ ਏਰੀਆ ਬਟਾਲਾ ਤੇ ਉੱਪਰ ਤੁਹਾਨੂੰ ਦੇਖਣ ਨੂੰ ਮਿਲੂਗਾ ਇਹ ਘਰ, ਤੇ ਪੈਂਤੀ ਲੱਖ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਮਾਲਕਾਂ ਵੀਰਾਂ ਵੱਲੋਂ। ਤੇ ਨੰਬਰ ਹੈ ਜਿਹੜਾ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਗਿਆ ਜੀ। ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹ ਘਰ ਹੈ ਜੋ ਖਰੀਦ ਸਕਦੇ ਹੋ ਜੀ। ਵਧੀਆ ਲੋਕੇਸ਼ਨ ਹੈ ਜੀ, ਆਸੇ-ਪਾਸੇ ਦਾ ਮਾਹੌਲ ਬਹੁਤ ਸੋਹਣਾ ਹੈ। ਆਸੇ-ਪਾਸੇ ਤੁਹਾਨੂੰ ਕਰਿਆਨੇ ਦੀਆਂ ਦੁਕਾਨਾਂ, ਸਬਜ਼ੀ ਭਾਜੀ ਦੀਆਂ ਦੁਕਾਨਾਂ, ਸਾਰਾ ਕੁਝ ਪ੍ਰੋਪਰ ਮਿਲ ਜੂਗਾ ਜੀ। ਬਾਕੀ ਘਰ ਤੁਸੀਂ ਦੇਖ ਹੀ ਲਿਆ ਜੀ, ਤੇ ਦਿੱਤੇ ਨੰਬਰਾਂ ਤੇ ਸੰਪਰਕ ਕਰਕੇ ਖਰੀਦ ਸਕਦੇ ਹੋ। ਹੁਣ ਆਪਾਂ ਲੈ ਕੇ ਆਏ ਜੀ ਤੀਜੇ ਘਰ ਦੀ ਵੀਡੀਓ। ਇਹ ਘਰ ਜੀ ਮਜਬੂਰੀ ਦੇ ਵਿੱਚ ਇਹ ਸੇਲ ਕਰ ਰਹੇ ਨੇ। ਸਾਰੀ ਜਾਣਕਾਰੀ ਵੀਡੀਓ ਵਿੱਚ ਦੇ ਰਹੇ ਹਾਂ, ਵੀਡੀਓ ਨਾਲ ਬਣੇ ਰਹੋ ਜੀ। ਕੱਲੀ ਕੱਲੀ ਚੀਜ਼ ਦਿਖਾ ਦਿਆਂਗੇ ਜੀ। ਅਰਜੈਂਟ ਸੇਲ ਕਰਨਾ ਬਾਈ ਜੀ ਮਜਬੂਰੀ ਦਾ ਕਰਕੇ, ਤੇ ਰੇਟ ਰੇਟ ਮੈਂ ਸਟਾਰਟਿੰਗ 'ਚ ਵੀ ਦੱਸਿਆ ਸੀ, ਹੁਣ ਵੀ ਦੱਸ ਦੇਣਾ, ਸਿਰਫ ਨੌ ਲੱਖ ਰੁਪਈਆ। ਬਾਕੀ ਰੇਟ ਮੌਕੇ ਦੇ ਉੱਪਰ ਉੱਪਰ ਨੀਚੇ ਹੋ ਸਕਦਾ ਜੀ, ਉਹ ਮੌਕੇ ਤੇ ਐਡਜਸਟ ਕਰ ਸਕਦੇ ਹੋ।
ਜਗ੍ਹਾ ਦੀ ਗੱਲ ਕਰੀਏ ਤਾਂ ਸੈਂਤੀ ਗਜ ਜਗ੍ਹਾ ਦੇ ਵਿੱਚ ਇਹ ਮਕਾਨ ਬਣਿਆ ਹੋਇਆ ਜੀ। ਕੁੱਲ ਸੈਂਤੀ ਗਜ ਜਗ੍ਹਾ ਦੇ ਵਿੱਚ ਇਹ ਘਰ ਬਣਿਆ। ਛੱਤਾਂ ਚੈੱਕ ਕਰ ਲਓ, ਸਾਫ਼ ਸੁਥਰੀਆਂ ਗਾਡਰ ਵਾਲਿਆਂ ਵਾਲੀਆਂ ਛੱਤਾਂ ਜੀ, ਬਿਲਕੁਲ ਸਾਫ਼ ਸੁਥਰੀਆਂ, ਵਧੀਆ ਸਮਾਈ ਦੇ ਵਿੱਚ ਚੈੱਕ ਕਰਦੇ ਹੋ ਜੀ। ਤੇ ਫਰੰਟ ਦੇ ਉੱਪਰ ਇਹ ਘਰ ਬਣਿਆ ਹੋਇਆ ਜੀ, ਯਾਨੀ ਕਿ ਜਮਾ ਬਿਲਕੁਲ ਫਰੰਟ ਦੇ ਉੱਪਰ ਹੀ ਤੁਹਾਨੂੰ ਘਰ ਦੇਖਣ ਨੂੰ ਮਿਲ ਜੂਗਾ, ਕੋਈ ਗਲੀ ਦੇ ਵਿੱਚ ਨਹੀਂ, ਕੋਈ ਕਿਵੇਂ ਨਹੀਂ, ਸਾਰੀ ਸਹੂਲਤ ਬਾਕੀ ਮੈਂ ਚੈੱਕ ਕਰਵਾ ਦਿੰਦਾ ਜੀ। ਤੇ ਮੇਨਟੇਨੈਂਸ ਤੁਸੀਂ ਚੈੱਕ ਕਰ ਸਕਦੇ ਹੋ ਬਾਈ ਜੀ, ਜੋੜੀਆਂ ਵਗੈਰਾ ਸਾਰਾ ਕੁਝ ਲੱਗਿਆ ਜੀ, ਪ੍ਰੋਪਰ ਲਾਈਟਿੰਗ ਦਾ ਪ੍ਰਬੰਧ ਤੁਹਾਨੂੰ ਮਿਲੂਗਾ ਜੀ। ਤੇ ਆਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਕੱਲੇ ਕੱਲੀ ਚੀਜ਼ ਮੈਂ ਤੁਹਾਨੂੰ ਹੋਰ ਵੀ ਦੱਸ ਦਿੰਦਾ ਬਾਈ ਜੀ, ਦੋ ਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਸਟੋਰ ਰੂਮ ਦੇਖਣ ਨੂੰ ਮਿਲੂਗਾ ਜੀ, ਕਿਚਨ ਤੁਹਾਨੂੰ ਦੇਖਣ ਨੂੰ ਮਿਲੂਗਾ ਤੇ ਦੋ ਬਾਥਰੂਮ, ਅੱਡੋ ਅੱਡ ਦੋ ਬਾਥਰੂਮ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਾਕੀ ਵੀਡੀਓ ਚੱਲ ਰਹੀ ਹੈ ਜੀ, ਤੁਸੀਂ ਇਕੱਲੀ ਇਕੱਲੀ ਚੀਜ਼ ਚੈੱਕ ਕਰ ਲਓ। ਤੇ ਆਹ ਤੁਸੀਂ ਰੂਮ ਵਗੈਰਾ ਤੁਹਾਨੂੰ ਦਿਖਾ ਰਹੇ ਨੇ, ਇਹ ਦੇਖ ਸਕਦੇ ਹੋ ਜੀ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਦੋਂ ਸਾਫ਼ ਸੁਥਰਾ ਸਾਫ਼ ਸਫਾਈ ਕਰਕੇ ਰਹਿ ਸਕਦੇ ਹੋ ਜੀ। ਤੇ ਮੌਕੇ ਦੇ ਉੱਪਰ ਇਹਦੀ ਮੇਨਟੇਨੈਂਸ ਕਰਨ ਵਾਲੀ ਪਈ ਹੈ ਘਰ ਦੀ, ਠੀਕ ਹੈ ਜੀ। ਅਰਜੈਂਟ ਹੀ ਸੇਲ ਕਰ ਰਹੇ ਨੇ ਤੇ ਕੋਈ ਰਹਿ ਨਹੀਂ ਰਿਹਾ, ਇਸੇ ਕਰਕੇ ਥੋੜੀ ਹੈ ਨਾ ਮੇਨਟੇਨੈਂਸ ਘਰ ਦੀ ਕਰਨ ਵਾਲੀ ਪਈ ਹੈ ਜੀ। ਲੋਕੇਸ਼ਨ ਵਧੀਆ ਜੀ, ਸਾਫ਼ ਸੁਥਰਾ ਘਰ ਤੁਸੀਂ ਆਪਦੇ ਅਕੋਰਡਿੰਗ ਕਰਕੇ ਤਿਆਰੀ ਹੈ ਨਾ, ਤੇ ਵਧੀਆ ਘਰ ਤੁਹਾਡਾ ਇਹ ਬਣ ਸਕਦਾ। ਰੁਪਈਆ ਸਿਰਫ ਨੌ ਲੱਖ ਰੁਪਏ ਦੀ ਡਿਮਾਂਡ ਹੈ ਜੀ। ਸੈਂਤੀ ਗਜ ਜਗ੍ਹਾ ਦੇ ਵਿੱਚ ਬਣਿਆ ਹੋਇਆ। ਤੁਹਾਨੂੰ ਉੱਪਰੋਂ ਥੱਲੋਂ ਸਾਰਾ ਆਪਾਂ ਚੈੱਕ ਕਰਵਾ ਦਿਆਂਗੇ, ਵੀਡੀਓ ਨਾਲ ਬਣੇ ਰਹੋ। ਤੇ ਲੋਕੇਸ਼ਨ ਵੀ ਵਧੀਆ ਲੋਕੇਸ਼ਨ ਦੇ ਉੱਪਰ ਬਣਿਆ ਹੋਇਆ ਜੀ ਘਰ। ਤੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਏਰੀਆ ਮਲੇਰਕੋਟਲਾ ਦੇ ਵਿੱਚ ਇਹ ਤੁਹਾਨੂੰ ਘਰ ਬਣਿਆ ਹੋਇਆ ਜੀ, ਠੀਕ ਹੈ ਜੀ। ਘਰ ਦੇ ਪਿੱਛੇ ਵੀ ਤੁਹਾਨੂੰ ਖਾਲੀ ਜਗ੍ਹਾ ਮਿਲ ਜੂਗੀ, ਫਰੰਟ ਦੇ ਉੱਪਰ ਘਰ ਬਣਿਆ ਜੀ, ਪਿੱਛੇ ਖਾਲੀ ਜਗ੍ਹਾ ਤੁਹਾਨੂੰ ਦੇਖਣ ਨੂੰ ਮਿਲ ਜੂਗੀ। ਤੇ ਆ ਉੱਪਰੋਂ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਤੇ ਪੌੜੀਆਂ ਚੜ੍ਹ ਕੇ ਉੱਪਰ ਵੀ ਤੁਹਾਨੂੰ ਰੂਮ ਵਗੈਰਾ ਦੇਖਣ ਨੂੰ ਮਿਲ ਜਾਣਗੇ ਜੀ। ਤੇ ਸਾਰੇ ਰੂਮ ਵਗੈਰਾ ਤੁਸੀਂ ਦੇਖ ਸਕਦੇ ਹੋ ਵੀ ਇਹ ਵਧੀਆ ਲੱਕੜ ਵਧੀਆ ਸਾਰੇ ਪ੍ਰੋਪਰ ਤਿਆਰ ਕਰਵਾਏ ਗਏ ਨੇ ਜੀ, ਠੀਕ ਹੈ ਜੀ। ਤੁਹਾਨੂੰ ਮੈਂ ਦੱਸੀ ਜਾਂਦਾ ਵੀ ਕੋਈ ਰਹਿ ਨਹੀਂ ਰਿਹਾ, ਵੈਸੇ ਸਟੋਰ ਵਜੋਂ ਇਹ ਯੂਜ਼ ਕਰ ਰੱਖਿਆ ਜੀ। ਤੇ ਤੁਸੀਂ ਆਪਦਾ ਪ੍ਰੋਪਰ ਇਹਨੂੰ ਮੇਨਟੇਨੈਂਸ ਕਰਕੇ ਹਨਾ ਜੇ ਘਰ ਰਹਿਣਾ ਸਟਾਰਟ ਕਰੋਗੇ ਤਾਂ ਬਹੁਤ ਖੂਬਸੂਰਤ ਘਰ ਤੁਹਾਡੇ ਲਈ ਇਹ ਬਣ ਸਕਦਾ। ਤੇ ਬਜਟ ਫਰੈਂਡਲੀ ਘਰ ਆਪਾਂ ਕਹਿ ਦਈਏ ਜੀ, ਸਿਰਫ ਡਿਮਾਂਡ ਬਿਲਕੁਲ ਘੱਟ ਡਿਮਾਂਡ ਦੇ ਵਿੱਚ ਬਜਟ ਫਰੈਂਡਲੀ ਆਪਾਂ ਘਰ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਤੇ ਬਾਕੀ ਤੁਸੀਂ ਚੈੱਕ ਕਰ ਲਓ, ਵੀਡੀਓ ਚੱਲ ਰਹੀ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦੱਸ ਦਿੰਦਾ, ਰੇਟ ਮੈਂ ਦੱਸ ਹੀ ਦਿੱਤਾ ਜੀ, ਨੰਬਰ ਤੁਹਾਡੀ ਸਕਰੀਨ ਉੱਪਰ ਚਲਾ ਦਿੱਤਾ ਜੀ। ਦਿੱਤੇ ਨੰਬਰ ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟਾਂ ਵਿੱਚ ਜਰੂਰ ਦੱਸਿਓ। ਇਦਾਂ ਦੀਆਂ ਹੋਰ ਘੈਂਟ ਘੈਂਟ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਤੇ ਅਗਲੀ ਵੀਡੀਓ ਦੱਸਿਓ ਬਈ ਕਿਹੜੇ ਏਰੀਏ ਦੇ ਕਹੇ ਜਿਹੇ ਰੇਟ ਦੇ ਘਰਾਂ ਦੀ ਲੈ ਕੇ ਆਈਏ, ਕਮੈਂਟਾਂ ਵਿੱਚ ਜਰੂਰ ਦੱਸ ਦਿਓ। ਤੇ ਹੁਣ ਦਿਓ ਇਜਾਜ਼ਤ, ਮਿਲਦੇ ਹਾਂ ਇਸੇ ਤਰ੍ਹਾਂ ਦੀ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।